ਜਵਾਬ ਮਿਲ ਸਕਦਾ ਹੈ, ਲੇਕਿਨ ਗਰੀਬਾਂ ਦੇ ਵਿਹੜੇ ਚੋਂ ਕਦੇ ਸਾਨੂੰ ਜਵਾਬ ਨਹੀਂ ਮਿਲਿਆ। ਸਾਡੀ ਹਿੱਕ ਨਾਲ ਲਾ ਕੇ ਵੱਡੀ ਕੋਠੀ ਵਾਲੇ ਕੋਲ ਤਾਂ ਕਾਜੂ ਪੁਰਾਣੇ ਪਏ ਹੁੰਦੇ, ਉਹ ਮੈਨੂੰ ਵੀ ਖਵਾ ਦਿੰਦਾ ਹੈ, ਪ੍ਰਗਟ ਸਿੰਘ ਨੂੰ ਵੀ ਉਹੀ ਖਵਾਉਂਦਾ ਹੈ, ਬੈਂਸ ਨੂੰ ਵੀ ਉਹੀ ਖਵਾਉਂਦਾ ਹੈ। ਤੇ ਜਦੋਂ ਉਹਨਾਂ ਦੇ ਕਈ ਵਾਰੀ ਕਾਜੂ ਖਾਂਦੇ ਤਾਂ ਸਿੱਲੇ ਹੁੰਦੇ ਆ, ਸਿੱਲੇ, ਮੂੰਹ 'ਚ ਟੁੱਟਦਾ ਨਹੀਂ। ਪਰ ਜਦੋਂ ਗਰੀਬ ਦੇ ਘਰੇ ਜਾਈਏ ਨਾ, ਤਰਸੇਮ ਵਰਗੇ ਦੇ, ਇਹ 500 ਤਾਂ ਇਹਦੀ ਜੇਬ 'ਚ ਹੁੰਦਾ, 500 ਮੰਗ ਲਿਆਉਂਦਾ ਵੀ ਯਾਰ ਅੱਜ ਰਾਜੇ ਨੇ ਆਉਣਾ ਸਾਡੇ ਘਰੇ, ਤੇ ਘਰ ਵਾਲੀ ਕੱਪ ਮਾਂਜੀ ਜਾਂਦੀ ਹੈ, ਮਾਂਜੀ ਜਾਂਦੀ ਹੈ ਵੀ ਅੱਜ ਰਾਜੇ ਨੇ ਚਾਹ ਪੀਣੀ ਹੈ, ਤੇ ਕਾਜੂ ਇਹਨਾਂ ਦਾ ਕੜਕ ਦੇ ਨੇ, 500 ਉਧਾਰਾ ਮੰਗਦਾ ਤੇ ਕੜਕ ਦੇ ਨੇ ਟੁੱਟਦਾ। ਤਕੜੇ ਦੇ ਘਰੇ ਐਵੇਂ ਕੋਠੀ ਕੋਠੀ ਹੈ, ਡੱਬੇ ਤਾਂ ਆਹੀ ਭਰਦੇ ਆ ਤਰਸੇਮ ਸਿਆਂ, ਡੱਬੇ ਆਹੀ ਭਰਦੇ ਆ। ਤੇ ਚਾਹ ਪੀ ਕੇ ਜਿੰਨੇ ਜਾਂਦੇ ਆ, ਕੱਪ ਨਹੀਂ ਧੋਂਦੀ ਕਈਆਂ ਤਾਂ 5 ਦਿਨ ਵੀ ਇਹਦੇ ਚ ਸਾਡਾ ਰਾਜਾ ਚਾਹ ਪੀ ਕੇ ਗਿਆ। ਇੰਨਾ ਗਰੀਬ, ਇਹ ਗਰੀਬ ਦੇ ਪਿਆਰ ਦੀ ਗੱਲ ਹੈ। ਤੇ ਆ ਜਦੋਂ ਦਾ ਬਣਿਆ ਝਾੜੂ, ਭਗਵੰਤ ਮਾਨ ਦੀਆਂ ਸੁਣ ਕੇ ਗੱਲਾਂ, ਜਿਹੜੀਆਂ ਮੇਰੀਆਂ ਭੈਣਾਂ ਬੈਠੀਆਂ, ਹਜ਼ਾਰ ਆਊਗਾ ਕੁੜੇ, ਹਜ਼ਾਰ ਆਊਗਾ, ਹਜ਼ਾਰ ਆਊਗਾ, ਲੈ ਲਿਆ ਹਜ਼ਾਰ। ਉਹ ਹਜ਼ਾਰ ਵੀ ਨਹੀਂ ਆਇਆ ਤੇ ਸਾਡਾ ਹਜ਼ਾਰ ਵੀ ਭੁੱਲ ਗਈ ਹੈ। ਹੁਣ ਪੁੱਛੋ ਕਿਹੜਾ? ਜਿਹੜਾ 500 ਬਾਦਲ ਪੈਨਸ਼ਨ ਦਿੰਦਾ ਸੀ, ਅਸੀਂ 1500 ਕੀਤੀ, 1000 ਰੁਪਿਆ ਅਸੀਂ ਵਧਾਇਆ। ਕਿਉਂ ਬਈ ਦੱਸ ਬਾਬਾ? 250 ਦਿੰਦਾ ਸੀ ਬਾਦਲ ਪਹਿਲਾਂ, ਅਖੀਰਲੇ ਸਾਲ ਉਹਨੇ 500 ਕਰਤਾ। ਅਸੀਂ ਪਹਿਲੇ ਸਾਲ 750 ਤੇ ਦੂਜੇ ਸਾਲ 1500। ਇਹ ਕਾਂਗਰਸ ਪਾਰਟੀ।
ਕਾਂਗਰਸ ਪਾਰਟੀ ਜਿੰਦਾਬਾਦ। ਤਰਸੇਮ ਪ੍ਰਧਾਨ।
ਤੇ ਤਰਸੇਮ, ਇਹ ਭੁੱਲ ਗਈਆਂ ਬੀਬੀਆਂ ਕਿੱਕਲੀ ਕਲੀਰ ਦੀ ਸੁਣ ਕੇ ਮਾਨ ਦੀ, ਤੇ ਉਹਨੂੰ ਵੋਟਾਂ ਪਾਤੀਆਂ, ਹਜ਼ਾਰ ਦੇਊਗਾ, ਤੇ ਸਾਡਾ ਬੱਸਾਂ ਦਾ ਕਿਰਾਇਆ ਭੁੱਲ ਗਈਆਂ ਜਿਹੜਾ ਮਾਫ ਕੀਤਾ ਤੁਹਾਡਾ। ਬੋਲੋ। ਅੱਛਾ, ਜਿਹੜੇ ਬਜ਼ੁਰਗ ਸੀ ਉਹ ਵੀ ਰੁੱਸ ਗਏ ਸਾਡੇ ਨਾਲ। ਉਹ ਕਹਿੰਦੇ ਯਾਰ ਸਾਡੀਆਂ ਘਰ ਵਾਲੀਆਂ ਦਾ ਮਾਫ ਕੀਤਾ, ਸਾਡਾ ਨਹੀਂ ਕੀਤਾ, ਇਹਨਾਂ ਨੂੰ ਦਿਆਂਗੇ ਪਤਾ। ਪਹਿਲੀ ਵਾਰੀ, ਨਹੀਂ ਤਾਂ ਬੁੜੀਆਂ ਨੂੰ ਬੰਦਿਆਂ ਦੇ ਮਗਰ ਬੱਸ ਚੜ੍ਹਨਾ ਪੈਂਦਾ ਸੀ। ਪਹਿਲੀ ਵਾਰੀ ਹੋਈ ਆ ਬੁੜੀਆਂ ਦੇ ਮਗਰ ਬੱਸ ਬੰਦੇ ਚੜ੍ਹੇ ਆ। ਇਹ ਵੀ ਸਾਡੇ ਨਾਲ ਮੱਚ ਗਏ ਤੇ ਤੁਸੀਂ ਵੀ ਵੋਟਾਂ ਨਹੀਂ ਪਾਈਆਂ, ਦੋਵੇਂ ਪਾਸੇ ਗਏ ਅਸੀਂ। ਅੱਛਾ, ਇੱਕ ਮਿੰਟ ਚਾਚਾ, ਇੱਕ ਮਿੰਟ। ਭਗਵੰਤ ਮਾਨ ਦੇ 4 ਸਾਲ ਹੋ ਗਏ, ਇੱਕ ਸਾਲ ਦਾ 12,000 ਬਣ ਗਿਆ, 2 ਸਾਲਾਂ ਦਾ 24 ਤੇ ਤਿੰਨਾਂ ਦਾ 36 ਤੇ ਚਾਰਾਂ ਦਾ 48। ਜੇ ਆਹ ਜਿਹੜਾ ਹਰਮੀਤ ਜਿਹਾ ਆਇਆ, ਪਹਿਲਾਂ ਤੱਕੜੀ ਤੇ ਖੜਾ ਹੁੰਦਾ ਸੀ, ਹੁਣ ਇਹ ਝਾੜੂ ਫੜੀ ਖੜਾ ਹੈ। ਕਮਾਲ ਹੀ ਹੋ ਗਈ, ਸਿੱਧਾ ਤੱਕੜੀ ਤੋਂ ਝਾੜੂ ਆ ਗਿਆ।
ਪਹਿਲਾਂ ਤੱਕੜੀ ਤੇ ਲੜਦਾ ਸੀ ਇਹ, ਤਿੰਨ ਵਾਰੀ ਐਮਐਲਏ ਬਣਿਆ। ਮੈਂ ਹਿੱਕ ਥਾਪੜ ਕੇ ਕਹਿਣਾ, ਇਹ ਮੰਤਰੀ ਰਿਹਾ ਬਾਦਲ ਦੀ ਸਰਕਾਰ 'ਚ। ਜੇ ਮਰਾਦਪੁਰੇ ਦਾ ਮੁੰਡਾ ਇਹਨੇ ਚੌਕੀਦਾਰ ਵੀ ਲਵਾਇਆ ਤਾਂ ਇਹਨੂੰ ਵੋਟਾਂ ਪਾ ਦਿਓ। ਦੱਸੋ ਕਿਹਦਾ ਮੁੰਡਾ ਚੌਕੀਦਾਰ ਲਵਾਇਆ? ਬੋਲੋ ਯਾਰ। ਤਿੰਨ ਵਾਰੀ ਤੇ ਹੁਣ ਫੇਰ, ਪਹਿਲਾਂ ਇਹਦੀ ਕਾਲੀ ਦਾੜ੍ਹੀ ਸੀ, ਹੁਣ ਚਿੱਟੀ ਆ, ਇੰਨਾ ਫਰਕ ਇੰਨਾ ਹੀ ਹੈ। ਜੇ ਤੀ ਚੌਥੀ ਵਾਰੀ ਵੀ ਕਮਲਾ ਬਣਨਾ ਹੈ ਤਾਂ ਬਣ ਜਾਓ, ਮੈਂ ਨਹੀਂ ਕਹਿੰਦਾ, ਛੱਡੋ। ਅਗਲਾ ਆਉਂਦਾ ਕਿ ਲਿਆ ਕੀ ਦਿੰਦਾ, ਲਿਆ ਸਮਾਨ ਕੀ ਲਿਆਇਆ? ਜੇ 48,000 ਰੁਪਇਆ ਲਿਆਇਆ ਭਗਵੰਤ ਮਾਨ ਵਾਲਾ ਤਾਂ ਇੰਜਨ ਨੂੰ ਪਾ ਦਿਆਂਗੇ। ਤੇ ਜੇ ਦੇਣਾ ਹੀ ਉਹੀ ਨਹੀਂ, ਚਾਚੀ ਕਰਾਉਂਗਾ, ਹੁਣ ਮੈਂ ਆ ਗਿਆ ਚਾਚੀ ਬਾਬੇ ਮੈਂ ਕਰਾਉਂਗਾ, ਫੇਰ ਗੱਲਾਂ ਹੀ ਹੈ। ਇਹ ਲੱਕੜ ਦੇ ਮੁੰਡੇ ਹੀ ਹੈ। ਇਹ ਗੱਲਾਂ ਤੇ ਗੌਰ ਫਰਮਾਇਓ। ਤੇ ਕੀ ਦਿੱਤਾ ਮਾਨਾਂ ਨੇ ਤੁਹਾਨੂੰ, ਝਾੜੂ ਨੇ? ਕਿੱਕਲੀ ਕਲੀਰ ਦੀ ਸੁਣਾਈ। ਅਸੀਂ ਦਿੰਦੇ ਸੀ 30 ਕਿਲੋ ਕਣਕ ਤੇ ਹੁਣ 5 ਕਿਲੋ ਹੀ ਮਿਲਦੀ ਹੈ। ਬੋਲੋ, ਹੈ? ਤੇ ਪੰਜ ਪਿੱਛੇ ਬਾਹਰ ਚ ਖੜਾਉਂਦਾ ਜਿਵੇਂ ਬਾਪੂ ਦੀ ਕਣਕ ਹੁੰਦੀ ਹੈ। ਕਣਕ ਸੈਂਟਰ ਤੇ ਕਾਂਗਰਸ ਮਨਮੋਹਨ ਸਿੰਘ ਕਾਨੂੰਨ ਬਣਾ ਕੇ ਗਿਆ ਸੀ। ਉਹ ਪਹਿਲਾਂ ਗਰੀਬਾਂ ਦੇ ਬੱਚੇ ਫੌਜ 'ਚ ਭਰਤੀ ਹੋ ਜਾਂਦੇ ਸੀ। ਲੱਖ ਫੌਜ ਦਾ ਅਹੁਦਾ ਖਾਲੀ ਪਿਆ, ਕਿੰਨਾ? ਲੱਖ, 2 ਲੱਖ। ਤੇ ਅੱਜ ਜਿੱਦੇ ਦਾ ਅੰਕਲ ਮੋਦੀ ਆਇਆ, ਇਹਨੇ ਅਗਨੀਵੀਰ ਚਲਾਤੀ ਤੇ ਫੌਜਾਂ ਦੀ ਭਰਤੀ ਬੰਦ ਕਰਤੀ। 4 ਸਾਲਾਂ ਬਾਅਦ ਭਰਤੀ ਕਰਕੇ ਰਿਟਾਇਰ ਕਰ ਦਿੰਦਾ। ਗੱਲ ਮੇਰੀ ਸੱਚੀ ਹੈ ਕਿ ਝੂਠੀ ਹੈ? ਬੋਲੋ। ਬਾਰਡਰ ਦੇ ਲੋਕੋ।